ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ 5 ਸਾਲ ਵਾਸਤੇ ਸੇਵਾ ਦਿੱਤੀ ਤਨਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹੁੰਨਾ ਨਿਭਾਵਾਂਗਾ ਕਿਵੇਂ ਆਇਆ ਮਨ ਦੇ ਵਿੱਚ ਤੁਸੀਂ ਉਹਦੇ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਇਹ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਸਰਪੰਚ ਪਿੰਡ ਹੈ ਕਿਸ ਤਰ੍ਹਾਂ ਦੇਖ ਦੋ ਤੁਹਾਡੇ بیٹے ਨਾਲ ਗੱਲ ਹੋਈ ਉਹਨਾਂ ਨੇ ਕੀ ਕਿਹਾ ਫਿਰ ਜੇ ਤੁਸੀਂ ਕੀ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ ਨੇ بیٹے ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਇਹ ਪਿੰਡ ਨੂੰ ਵਾਪਾਉਣ ਵਾਵਾਂਗੇ ਪਿੰਡ ਨੂੰ ਨਾਲ ਲੈ ਕੇ ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਕੋਈ ਗ੍ਰਾਂਟਾਂ ਆ ਗਰਾਉਣਗੀਆਂ ਉਹ ਪਿੰਡ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ ਜੇ ਕੋਈ ਵੱਧ ਘਾਟ ਹੋਵੇਗੀ ਤੋਂ ਆਪਦੇ ਕੋਲੋਂ ਪੁਰੀਆਂ ਕਰਾਂਗੇ ਮੈਨਿਆਨ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜਾ ਅਥਪਾਕ ਏਕੇ ਦੇ ਵਿੱਚ ਜੋ ਪਿਆਰ ਏ ਉਹ ਕਿਤੇ ਨਹੀਂ ਮਿਲਦਾ ਜੋ ਏਕਾ ਹੋਵੇਗਾ ਉੱਥੇ ਸਭ ਕੁਝ ਹੀ ਏ ਜਿਸ ਪਰਿਵਾਰ ਦੇ ਵਿੱਚ ਜਿਸ ਪਿੰਡ ਦੇ ਵਿੱਚ ਜਿਸ ਅਥਪਾਕ ਏ ਉੱਥੇ ਸਭ ਕੁਝ ਏ ਜਿੱਥੇ ਵੈਰ ਵਿਰੋਧ ਦੇ ਉੱਥੇ ਕੁਝ ਨਹੀਂ ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋ ਇਸ ਬਾਰੇ ਮੈਂ ਸਭ ਪਿੰਡਾਂ ਨੂੰ ਇਹ ਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸਮਤੀ ਕਰਕੇ ਇੱਕ ਨਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੱਕੇ ਬੁਲੰਦੀਆਂ ਤੱਕ ਲੈ ਜਾ ਸਕਦੇ ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਟੋਟਲ ਸਾਡੇ ਪੌਣੇ 400 ਵੋਟ ਹੈ ਕਿਹੜੇ ਕਿਹੜੇ ਕੰਮ ਨੇ ਜਿਹੜੇ ਰਹਿ ਰਹੇ ਨੇ ਇਹਦੇ ਤੇ ਕਰਨਾ ਚਾਹੁੰਦੇ ਜੇ ਤੁਸੀਂ ਕਰੋਗੇ ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇਥੇ ਗਰਾਊਂਡ ਹੈ ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਘੇੜਾ ਦੇਣ ਵਾਸਤੇ ਕੋਈ ਪਾਰਕ ਹੈ ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦੇਵੇਗੀ ਤੇ ਕਰਾਂਗੇ ਸਭ ਤੋਂ ਵੱਡਾ ਸਹਿਯੋਗ ਪਿੰਡ ਚੋਂ ਤੀਣਾ ਦਾ ਰਿਹਾ ਤੁਹਾਨੂੰ ਸਾਰੇ ਪਿੰਡ ਦਾ ਸਹਿਯੋਗ ਹੈ ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ ਇੱਕ ਬੰਦੇ ਨਾਲ ਕਦੇ ਸਮਤੀ ਨਹੀਂ ਹੁੰਦੀ ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸੇਰਾ ਵੱਜਦਾ ਇੱਕ ਬੰਦਾ ਨਹੀਂ ਬਣ ਸਕਦਾ ਤੁਹਾਨੂੰ ਵੀ ਪ੍ਰਾਊਡ ਫੀਲ ਕਿਉਂ ਮਸ਼ਹੂਰ ਪਿੰਡਾ ਐਮੀ ਬਿਰਕ ਦੇ ਨਾਮ ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਦਾ ਨਾਮ ਰੌਸ਼ਨ ਹੋਏਗਾ ਸਰਬਸੰਮਤੀ ਨਾਲ ਮੈਂ ਪ੍ਰਾਊਡ ਫੀਲ ਤੇ ਵੇਖੋ ਜਦੋਂ ਇੱਕ ਪਿੰਡ ਦਾ ਨਾਮ ਪੰਜਾਬ ਵਿੱਚ ਨਹੀਂ ਸਾਰੇ 90 ਬਲਾਕ ਵਿੱਚ ਨਹੀਂ ਇਕੱਲੇ ਪੰਜਾਬ ਵਿੱਚ ਨਹੀਂ ਇੰਡੀਆ ਵਿੱਚ ਨਹੀਂ ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ ਬਿٹے ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ ਪੂਰੇ ਵਰਲਡ ਦੇ ਵਿੱਚ ਨਾਮ ਹੈ ਅੱਜ ਕੱਲੇ ਪੰਜਾਬ ਦੇ ਵਿੱਚ ਨਹੀਂ ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇਥੋਂ ਦਾ ਕਪੜੇ ਹੋਈਏ ਪਹਿਲਾ ਨੰਬਰ ਤੇ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜਾ ਉਹ ਕੰਮ ਹੋਇਆ ਬਾਕੀ ਪ੍ਰਾਊਡ ਸਾਨੂੰ ਸਾਡੇ ਐਮੀ ਬਿਰਕਾ ਜੀ ਨੇ ਮੇਰਾ ਭਤੀਜਾ ਹੀ ਹੈ ਬੇਟੇ ਦਾ ਤਾਂ ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ ਬਾਕੀ ਨੌ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ ਐਮੀ ਮਿਰਕ ਦਾ ਤੇ ਹੁਣ ਵੀ ਇਹ ਕਿੰਡਲ ਕਰਨਗੇ ਤਾਂ ਹੀ ਇਸੇ ਕਰਕੇ ਸਾਰਪ੍ਰਤਮਤੀ ਇਹਨਾਂ ਤੇ ਕੀਤੀ ਹੈ ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਰੇ ਹੋ ਕੇ ਜੋ ਵੀ ਕਰਨ ਨਾਲ ਕਰਾਉਣ ਨਾਲ ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸੰਮਤੀ ਨਾਲ ਸੁਰਤ ਹੈ ਕਿ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ ਮਤਲਬ ਪਿੰਡ ਦੇ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡਾ ਗਰਾਊਂਡ ਬਣਨ ਵਾਲਾ ਸਾਡੇ ਪਿੰਡਾ ਐਮੀ ਜਮ ਜਮ ਬੱਚਿਆਂ ਵਾਸਤੇ ਜਮ ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਸਾਚਾ ਜੀ ਜਮ ਵਾਸਤੇ ਜਗਾ ਲੈ ਦੋ ਕਿ ਜਮ ਜਮ ਦਾ ਸਮਾਨ ਰੱਖ ਕੇ ਦੇਉਂਗਾ ਮੈਂ ਤੁਹਾਨੂੰ ਜਮ ਬੱਚਿਆਂ ਵਾਸਤੇ ਜਮ ਅਸੀਂ ਹੁਣ ਮੈਂ ਐਮੀ ਵੀਰਕ ਨੂੰ ਕਹਾਂਗਾ ਵੀ ਬੇਟਾ ਹੁਣ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਹੈ ਫਿਰ ਮੈਨੂੰ ਜਮ ਦਾ ਸਮਾਨ ਲੈ ਕੇ ਦੇ ਤੇ ਜਮ ਦਾ ਸਮਾਨ ਵੀ ਰੱਖਵਾਵਾਂਗੇ ਤੂੰ ਆ ਬਾਕੀ ਜਿਵੇਂ ਵੀ ਹੋਗਾ ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੀ ਸਾਰੇ ਪੰਚਾਇਤ ਨਾਲ ਕੇ ਇੰਨੇ ਪਿੰਡ ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਜਿਵੇਂ ਕਾਂਗਰਸ ਹੋ ਗਿਆ ਅਕਾਲੀ ਹੋ ਗਿਆ ਆਪ ਹੋ ਗਿਆ ਫਿਰ ਵੀ ਸਰਮਸਮਤੀ ਹੋਈ ਹੈ ਬਹੁਤ ਵੱਡੀ ਗੱਲ ਆ ਹਾਜੀ ਹਾਜੀ ਕਿਸੇ ਨੇ ਕੋਈ ਉਤਰਾਜ ਨਹੀਂ ਜੀ ਕੀਤਾ ਹੈਗਾ ਸਾਰੇ ਪਾਰਟੀਆਂ ਇਕੱਠੀਆਂ ਨੇ ਜੀ ਕੋਈ ਨਹੀਂ ਜੀ ਸਾਡੇ ਪਿੰਡ ਚ ਪਾਰਟੀ ਬਾਜੀ ਨਹੀਂ ਮਤਲਬ ਇੱਕ ਪਰਿਵਾਰ ਦੇ ਤੌਰ ਤੇ ਚੱਲਦੇ ਨੇ ਜੀ ਸਾਰਾ ਕੀ ਲੱਗਦਾ ਜੇ ਸਾਰੇ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣ ਤਾਂ ਵੀ ਲੜਾਈਆਂ ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ ਅੱਜ ਇਹ ਪਾਇਦਾ ਸਾਰੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਰਬਸੰਮਤੀ ਨਾਲ ਸੁਣੋ ਕੋਈ ਲੜਾਈ ਨਾ ਹੋਵੇ ਕੋਈ ਝਗੜਾ ਨਾ ਹੋਵੇ ਐਵੇਂ ਵੱਡ ਟੋਕ ਕਰਕੇ ਕੋਈ ਜੇਲ੍ਹ ਚ ਚਲੇ ਜਾਂਦਾ ਕੋਈ ਕਿਤੇ ਦੁਰ ਜਾਂਦਾ ਤੇ ਕੋਈ ਨਸ਼ੇ ਕਰਦੇ ਨੇ ਕੋਈ ਸ਼ਰਾਬਾਂ ਪੀਉਂਦੇ ਨੇ ਜੋ ਫਿਰ ਗਲਤੀ ਹੈ ਜੀ ਫਿਰ ਨਸ਼ਾ ਵੱਧਦਾ ਜੀ ਇਸ ਕਰਕੇ ਇਹ ਸਰਬਸੰਮਤੀ ਹੋ ਜੇ ਬਹੁਤ ਵਧੀਆ ਗੱਲ ਹੈ ਸਾਰੇ ਪਿੰਡ ਵਾਲੇ ਬੇਨਤੀ ਹੈ ਵੀ ਸਰਬਸੰਮਤੀ ਕਰੋ ਧੰਨਵਾਦ ਹਾਂਜੀ ਪਹਿਲਾਂ ਤਾਂ ਵੈਕ ਜੀ ਦਾ ਖਾਲਸਾ ਵੈਕ ਜੀ ਕੀ ਫਤਿਹ ਜੁੱਪ ਕਰ ਮੈਂ ਵੇਖੋ ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਆਂ ਵੇਖੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾਡੇ ਵੀਰ ਗੁਰਚਰਨ ਸਿੰਘ ਜੀ ਇਹਨਾਂ ਦਾ ਬਹੁਤ ਹੱਥਾਂ ਵਿੱਚ ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦੇਣੇ ਆ ਪਹਿਲਾਂ ਆਪਣੇ ਘਰ ਤੋਂ ਸਦਾਰ ਕਰਨਾ ਜ਼ਰੂਰੀ ਏ ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ ਪ੍ਰਾਊਡ ਫੀਲ ਕਰਦੇ ਹਾਂ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ ਤੇ ਜੋ ਐਮੀ ਵਿਰਕ ਜੀ ਨੇ ਉਹ ਸਾਡੇ ਮਾਪਦੇ ਮੇਰਾ ਦੇ ਹੋਰੀ ਐ ਮਮਾਸੀ ਵੀ ਲੱਗਦੀਆਂ ਤੇ ਪਰਦਾਈ ਵੀ ਲੱਗਦੀਆਂ ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਗੱਲ ਤੇ ਕਿੰਨੇ ਟਾਈਮ ਤੋਂ ਸਰਬਸੰਤੀ ਹੋ ਰਹੀ ਐ ਜਿਵੇਂ ਪਿੰਡ ਦੇ ਤੁਸੀਂ ਕਹ ਰਹੇ ਵੀ ਚੋਣ ਚੋਣੇ ਇਹ ਜੀ ਪਹਿਲੀ ਵਾਰ ਹੋਈ ਐ ਅੱਛਾ ਹਾਂਜੀ ਪਹਿਲੀ ਵਾਰ ਹੋਈ ਐ ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇੱਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ-ਵਿਰ ਉਹ ਕਿਸੇ ਵੀ ਤਰ੍ਹਾਂ ਦਾ ਨਹੀਂ ਸਭ ਮਿਲ ਕੇ ਚੱਲਦੇ ਨੇ। ਇਹ ਮਾਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੁਣਿਆ ਜਾਣਾ ਚਾਹੀਦਾ। ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ। ਤੇ ਉਹਨਾਂ ਨੇ ਇਹ ਮਾਨ ਬਖਸ਼ਿਆ ਜੋ ਨਗਰ ਨੇ ਬਖਸ਼ਿਆ। ਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ। ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਆ। ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ। ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਤੇ ਅੱਗੇ ਹੋ ਕੇ ਕਰਦੇ ਨੇ ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ ਤੇ ਹੁਣ ਤਾਂ ਸਰਪੰਚ ਨੇ ਹੁਣ ਤਾਂ ਵੇਖੋ ਕਰਨੀ ਹੀ ਕਰਨੀ ਬਤੌਰ ਐਮਈ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਰਾਗ ਜਿਹੜਾ ਹੈ ਵੀ ਉਹਨੇ ਇਹਨੇ ਆਰਵਰਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਰੋਸ਼ਨ ਕੀਤਾ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮੈਂ ਮਹਿਸੂਸ ਕਰਦਾ ਇਸ ਗੱਲ ਤੇ ਮਾਨ ਕਰਦਾ ਹੈ ਤੇ ਅਸੀਂ ਤਾਂ ਉਹਨਾਂ ਦੇ ਘਰ ਦੇ ਮੈਂਬਰ ਆ ਕਿਵੇਂ ਮੰਚ ਆਇਆ ਜਿਹੜਾ ਹੈਗਾ ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ ਪਰਚੇ ਦਰਜ ਹੋ ਰਹੇ ਨੇ ਤੁਹਾਡੇ ਮੰਚ ਕਿਵੇਂ ਆਇਆ ਵੀ ਸਰਪੰਚ ਜੀ ਦੇਖੋ ਜੀ ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ ਇਹਦੀ ਵੀ ਅਸੀਂ ਬੜੇ ਇੱਕ ਸਖਤ ਨਿੰਦਾ ਕਰਦੇ ਆ ਉਹ ਚੀਜ਼ਾਂ ਠੀਕ ਨਹੀਂ ਹੈ ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸਲਾਘਾਯੋਗ ਕਦਮ ਚੱਕਿਆ ਜਿਹੜਾ ਕਿ ਸਮਤੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ। ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸੀਂ ਇਹ ਵੀ ਕਵਾਂਗੇ ਕਿ ਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਹੈ ਔਰ ਇਹ ਵਧੀਆ ਕਦਮ ਲੈਣੇ ਚਾਹੀਦੇ ਨੇ। ਐਮੀ ਵਿੜਕ ਦਾ ਪਿੰਡ ਆ ਕਿੰਨਾ ਇੱਕ ਪ੍ਰਾਊਡ ਫੀਲ ਹੁੰਦਾ ਇਸ ਟੀਮ ਨੂੰ ਲੈ ਕੇ। ਦੇਖੋ ਜਦੋਂ ਅਸੀਂ तकरीबन ਬਾਹਰ ਕਿਤੇ ਵੀ ਜਾਂਦੇ ਆ ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਝ ਵੀ ਹੁੰਦਾ ਹੈ ਤਾਂ ਜਦੋਂ ਅਸੀਂ ਆਪਣੇ ਪਿੰਡ ਦਾ ਨਾਂ ਲੈਨੇ ਆ ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ ਐਮੀ ਵੀਰ ਦਾ ਪਿੰਡ ਆ ਸਾਨੂੰ ਬਹੁਤ ਪ੍ਰਾਊਡ ਹੁੰਦਾ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਆ ਕਿ ਹਾਂ ਜੀ ਸਾਡੇ ਪਿੰਡ ਦੇ ਨੇ ਸਾਨੂੰ ਪ੍ਰਾਊਡ ਐ ਸਟਾਰ ਨੇ ਇੱਕ ਬਹੁਤ ਵਧੀਆ ਔਰ ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬੰਤੀ ਹੈ ਹਾਂਜੀ ਸਰ ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਸਾਡੇ ਨਗਰ ਦਾ ਹੋਰ ਵੀ ਨਾਮ ਹੋਣਾ ਔਰ ਇਹਦੇ ਨਾਲ ਸਾਡੇ ਐਮੀ ਵੀਰ ਕਬੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੋਰ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਨ ਬਖਸ਼ਿਆ ਠੀਕ ਹੈ ਜੀ ਥੋੜੀ ਆਵਾਜ਼ ਨਾਲ ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇਦਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲਾਂਗੇ ਕਿ ਤੁਸੀਂ ਵੀ ਨੌਜਵਾਨ ਦੇਖੋ ਜੀ ਪਹਿਲ ਦੇਦਾਰ ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਉਹ ਹੀ ਕਰਾਂਗੇ ਜਿਵੇਂ ਪਿੰਡ ਦੀ ਇਹ ਫਿਰਨੀ ਜਿਹੜੀ ਹੈ ਉਹ ਕੱਚੀ ਹੈ ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਇਹ ਨਹੀਂ ਪੈਂਦਾ ਤਾਂ ਇੱਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਦਾ ਲੰਘ ਸਕੇ ਇਸ ਕਿਰਨੀ ਬੱਕੀ ਹੋਣੀ ਚਾਹੀਦੀ ਹੈ ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ ਤਾਜੀ ਨੇ ਪਹਿਲਾਂ ਦੱਸਿਆ ਸੀ ਇਹ ਸੋਨੇ ਸਾਰੇ ਕੰਮ ਹੋਣੇ ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਛ ਨਹੀਂ ਸੀ ਮਤਲਬ ਕਿ ਗ੍ਰਾਂਟ ਵਗੈਰਾ ਹੁੰਦੀ ਤਾਂ ਤਾਂ ਜੀ ਕੋਲੋਂ ਜਵੇਂ ਇਹਨਾਂ ਨੇ ਸਕੂਲ ਰੰਗ ਰੋਗਨ ਕਰਾਇਆ ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ ਹੁਣ ਤਾਂ ਖੁਦ ਸਰਪੰਚ ਨੇ ਫਿਰ ਸਾਰਾ ਕੁਰਸੀ ਅੱਗੇ ਹੋ ਕੇ ਚੱਲ ਪਈ ਪਹਿਲੀ ਤਾਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹੇ ਬਿਲਕੁਲ ਬਿਲਕੁਲ ਇਸ 'ਚ ਕੋਈ ਦੋਰਾਹੀ ਗੱਲ ਨਹੀਂ ਇਹਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ ਪਿੰਡ ਦੇ ਭਲੇ ਲਈ ਕੀਤਾ ਸਾਰਾ